ਇੱਕ ਛੋਟੀ ਜਿਹੀ ਸੱਖੀ ਮੈਂ ਤੁਹਾਡੇ ਸਮੁਖਿ ਰੱਖਣੀ ਇਤਿਹਾਸ ਵਿੱਚੋਂ ਤੁਸੀਂ ਸੁਣਦੇ ਲਿਓ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀਆਂ ਖਬਰਾਂ ਦਿੱਲੀ ਦਰਬਾਰ ਵਿੱਚ ਪਹੁੰਚਦੀਆਂ ਰਹੀਆਂ ਕਿ ਪਾਤਸ਼ਾਹ ਨੇ ਅਨੰਦਪੁਰ ਸਾਹਿਬ ਵਿੱਚ ਸਿੱਖਾਂ ਨੂੰ ਖੰਡੇ ਵਾਟੇ ਦੀ ਪੋਲਿਸ਼ ਕਾ ਦਿੱਤੀ ਹੈ ਸਭ ਨੂੰ ਕਿਰਪਾ ਨਾਂ ਪਾ ਦਿੱਤੀਆਂ ਨੇ ਜਿਹੜੇ ਡਰਦੇ ਕਰਦ ਚੁੱਕਣ ਤੋਂ ਡਰਦੇ ਸੀ ਜਿਨ੍ਹਾਂ ਨੇ ਕਦੇ ਚੂਹਾ ਨਹੀਂ ਸੀ ਮਾਰਿਆ ਉਹ ਬੰਦੇ ਦੁਸ਼ਮਣ ਨਾਲ ਲੜਨ ਵਾਸਤੇ ਤਿਆਰ ਹੋ ਗਏ ਜਿਹੜੇ ਕਹਿੰਦੇ ਸਨ へਗੁਰੂ ਗੋਬਿੰਦ ਸਿੰਘ ਮਹਾਰਾ ਨੰਗੀ ਕਰਦ ਕਉ ਨਹੀਂ ਪਕੜੀ ਮਹਾਰਾ ਜੀ ਤਾਂ ਕਦੇ ਚੱਪਕੂ ਨਹੀਂ ਚੁੱਕਿਆ ਤੁਸੀਂ ਤਲਵਾਰਾਂ ਫੜਾ ਦਿੱਤੀਆਂ ਏਡੀਆਂ ਏਡੀਆਂ ਜਿਹੜੀ ਉਹਦੇ ਤੋਂ ਹਮ ਡਰ ਜਾਏ ਦੁਸ਼ਮਣ ਸੇ ਕਿਵੇਂ ਲੜ ਪਾਏ ਮਾਰੇ ਜੇ ਖੜੱਕੇ ਤੋਂ ਅਸੀਂ ਡਰ ਜਾਂਦੇ ਤੁਸੀਂ ਤੁੰਸੇ ਨਗਾਰੇ ਵਜਾ ਦਿੱਤੇ ਪਾਦਸ਼ਾ ਇੰਨਾਂ ਵੱਡਾ ਵੱਲ ਕਦੇ ਨਾਲ ਭਰ ਦਿੱਤਾ ਗੁਰੂ ਨੇ ਅੰਮ੍ਰਿਤ ਛਕਾ ਰਣਜੀਤ ਨਗਾਰੇ ਤੋਂ ਇੱਕ ਜੰਗ ਹੋਈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਪਹਾੜੀ ਕਹਿੰਦੇ ਨੇ ਨਗਾਰਾ ਨਹੀਂ ਵਜਾਉਣਾ ਪਾਤਸ਼ਾਹ ਕਹਿੰਦੇ ਨੇ ਨਗਾਰਾ ਵੱਜੇਗਾ ਪਤਾ ਕਿਉਂ ਨਗਾਰਾ ਜਿਹੜਾ ਉਹ ਤੁਹਾਡੇ ਅੰਦਰ ਜੋਸ਼ ਪੈਦਾ ਕਰਦਾ ਹੈ ਤਾਕਤ ਪੈਦਾ ਕਰਦਾ ਹੈ ਹਰ ਗੁਰਦੁਆਰੇ ਵਿੱਚ ਨਗਾਰਾ ਹੋਣਾ ਚਾਹੀਦਾ ਹੈ ਇਹ ਸਾਧ ਸੰਗਤ ਗੁਰੂ ਘਰ ਦੀ ਸਿਧਾਂਤਕ ਮਰਿਆਦਾ ਹੈ ਨਗਾਰਾ ਹੋਣਾ ਚਾਹੀਦਾ ਹੈ ਪਤਾ ਕਿਉਂ ਅੱਜ ਤੁਸੀਂ ਵੇਖੋਗੇ ਜਦੋਂ ਅਰਦਾਸ ਹੋਣੀ ਜੇ ਨਗਾਰਾ ਵੱਜੇ ਇੱਕ ਵਾਰ ਤਾਂ ਕੋਲ ਖੜਾ ਬੰਦਾ ਕੰਮ ਜਾਂਦਾ ਨਾ ਰੋਜ਼ ਨਗਾਰੇ ਦੀ ਚੋਪ ਤੁਹਾਡੇ ਦਿਲ ਨੂੰ ਮਜ਼ਬੂਤ ਕਰਦੀ ਏ ਹੁਣ ਤਾਂ ਸਾਧ ਸੰਗਤ ਗੁਰਦਵਾਰਿਆਂ ਦੇ ਨਗਾਰੇ ਨਹੀਂ ਰਹੇ ਇੱਕ ਕੰਮ ਜ਼ਰੂਰ ਹੈ ਆ ਤੁਹਾਡੇ ਡੀਜਿਆਂ ਦੀ ਧਮਕ ਬਹੁਤ ਪੈਂਦੀ ਹੈ ਨਗਾਰਿਆਂ ਵਾਲੀਆਂ ਧਮਕਾਂ ਛੱਡਦੀਆਂ ਲੋਕਾਂ ਨੇ ਡੀਜੇ ਵਾਲੀ ਚੱਲਦੀ ਹੈ ਕਿਸੇ ਦੇ ਪੈਲ ਸੱਚ ਜਾਓ ਬਜ਼ੁਰਗ ਬੰਦਾ ਜਦ ਇਹ ਵਿਚਾਰਾ ਬਾਹਰ ਆਇਆ ਨਾ ਵੇ ਤੇ ਯਾਰ ਐਡੀ ਧਮਕ ਪਾਈ ਹੋਈ ਐ ਮੇਰੇ ਵਾਲਾ ਖੜ ਕਿਸੇ ਦੇ ਘਰ ਜੱਗੋ ਹੋਵੇ ਐਡੀ ਧਮਕ ਲਾਉਂਦੇ 12 ਵਜੇ ਤੱਕ ਤੋਡੀਆਂ ਖਿੜਕੀਆਂ ਵੱਜੀ ਜਾਂਦੀਆਂ ਦਰਵਾਜ਼ੇ ਅੱਛਾ ਜੇ ਕੀਰਤਨ ਦਰਵਾਰ ਹੋ ਰਿਹਾ ਹੋਵੇ ਫਿਰ ਲੋਕੀ ਬਦਕੀ ਕਹਿੰਦੇ ਬੱਚਿਆਂ ਦੇ ਪੇਪਰ ਆ ਜੀ ਗੁਰਦੁਆਰੇ ਵਾਲੇ ਸਪੀਕਰੇ ਨਹੀਂ ਬੰਦ ਕਰਦੇ ਜਦੋਂ ਜੱਗੋ ਹੁੰਦੀ 12 1 ਵਜੇ ਤੱਕ ਡੀਜੇ ਸ਼ਰਾਬ ਵਾਲੇ ਬੰਦ ਨਹੀਂ ਕਰਨ ਦਿੰਦੇ ਉਦ ਬੱਚਿਆਂ ਦੇ ਪੇਪਰ ਨਹੀਂ ਆ ਉਧਰ ਕਿਸ ਬੱਚੇ ਨੇ ਪੜਨਾ ਨਹੀਂ ਹੈ ਜਿਹੜੀ ਚੀਜ਼ ਨਾਲ ਮਜਬੂਤ ਹੋਣਾ ਹੈ ਮਨ ਉਧਰ ਤੋਰੀ ਨਹੀਂ ਰਹਾ ਆਪਾਂ ਦੂਜੇ ਪਾਸੇ ਤੋਂ ਲਖੈਰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਨਗਾਰਾ ਵਜਾਇਆ ਨਗਾਰੇ ਤੋਂ ਇੱਕ ਜੰਗ ਵੀ ਹੋਈ ਰਣਜੀਤ ਨਗਾਰਾ ਪਾਤਸ਼ਾਹ ਨੇ ਕੰਮ ਕੀਤਾ ਅਖੀਰ ਪਹਾੜੀਆਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਸ਼ਿਕਾਇਤ ਕੀਤੀ ਦਿੱਲੀ ਦਰਬਾਰ ਵਿੱਚ ਇਹ ਯਾਦ ਰੱਖਿਓ ਸ਼ੁਰੂ ਤੋਂ ਦੋ ਧਰਮਾਂ ਦੇ ਲੋਕ ਮਜਬਾਂ ਦੇ ਲੋਕ ਸ਼ਿਕਾਇਤੀ ਰਹੇ ਗੁਰੂ ਦੇ ਜਦੋਂ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਸਭ ਤੋਂ ਪਹਿਲੀ ਸ਼ਿਕਾਇਤ ਸultan ਪਰ ਲੋਧੀ ਨਵਾਬ ਦੌਲਤਖਨ ਲੋਧੀ ਕੋਲ ਕੀਤੀ ਨਾ ਕਿ ਗੁਰੂ ਨਾਨਕ ਸਾਹਿਬ ਨਵੀਂ ਸੱਦ ਦੇ ਰਹੇ ਨੇ ਨਾ ਹਮ ਹਿੰਦੂ ਨਾ ਮੁਸਲਮਾਨ ਉਦੋਂ ਦੋ ਬੰਦੇ ਸ਼ਿਕਾਇਤੀ ਹੋਏ ਕਾਜੀ ਵੀ ਸ਼ਿਕਾਇਤ ਕਰ ਰਿਹਾ ਹੈ ਪੰਡਤ ਵੀ ਸ਼ਿਕਾਇਤ ਕਰ ਰਿਹਾ ਹੈ ਇਹ ਦੇਖੋ ਜੀ ਉਹ ਤਾਂ ਕਹਿੰਦਾ ਨਾ ਕੋਈ ਹਿੰਦੂ ਹੈ ਨਾ ਮੁਸਲਮਾਨ ਹੈ ਗੁਰੂ ਨਾਨਕ ਸਾਹਿਬ ਦੀ ਸ਼ਿਕਾਇਤ ਵੇਲੇ ਵੀ ਦੋ ਬੰਦੇ ਮੌਜੂਦ ਨੇ ਬ੍ਰਾਹਮਣ ਵੀ ਸ਼ਿਕਾਇਤ ਕਰ ਰਿਹਾ ਹੈ ਕਾਜੀ ਵੀ ਸ਼ਿਕੱਤੀ ਹੋਇਆ ਹੈ ਸ੍ਰੀ ਗੁਰੂ ਅਰਜਨ ਦੇ ਮਹਾਰਾਜ ਦੇ ਵੇਲੇ ਵੀ ਦੋ ਸ਼ਿਕਾਇਤੀ ਨੇ ਮੁਰਤਜ਼ਾ ਖਾਨ ਵੀ ਯੰਗੀ ਦੇ ਸਾਹਮਣੇ ਸ਼ਿਕੱਤੀ ਹੈ ਹਿੰਦੂਆਂ ਵੱਲੋਂ ਦੀਵਾਨ ਚੰਦੂ ਵੀ ਸ਼ਿਕੱਤੀ ਹੈ ਉਹ ਵੀ ਗੁਰੂ ਦੀ ਸ਼ਿਕਾਇਤ ਕਰਦੇ ਆ ਔਰ ਸਾਸ ਸੰਗਤ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਲਾਹਲ ਸਾਹਿਬ ਜੱਦਿਆਂ ਦੀ ਕਚਰੀ ਵਿੱਚ ਪੇਸ਼ੀ ਪੈਂਦੀ ਹੈ ਸਰਹੰਦ ਦੀ ਧਰਤੀ ਤੇ ਉਦੋਂ ਵੀ ਦੋ ਬੰਦੇ ਦੋਮਾ ਪੱਧ ਤੋਂ ਸ਼ਕਤੀ ਖੜੇ ਨੇ ਇੱਕ ਪਾਸੇ ਕਾਜੀ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਹਿਬ ਜੱਦਿਆਂ ਦੇ ਵਿਰੁੱਧ ਭੁਗਤ ਰਿਹਾ ਦੂਜੇ ਪਾਸੇ دیਵਾਨ ਸੁਚਾਨੰਦਔੜੀਆ ਉਹ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਹਿਬ ਜੱਦਿਆਂ ਦੇ ਉਲਟ ਭੁਗਤ ਰਿਹਾ ਦੋਵੇਂ ਸ਼ਕਤੀ ਦੇ ਖੈਰ ਕਲਗੀਧਰ ਪਾਤਸ਼ਾਹਾਂ ਦੀ ਸ਼ਿਕਾਇਤ ਦਿੱਲੀ ਦਰਬਾਰ ਵਿੱਚ ਦਰਜ ਕਰਵਾਈ ਗਈ ਕਿ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਨਗਾਰਾ ਪਜਾਉਂਦੇ ਨੇ ਸਾਡੇ ਏਰੀਆ ਦੇ ਤੱਕੇ ਨਾਲ ਉਹਨਾਂ ਦੇ ਸਿੱਖ ਫਸਲਾਂ ਵੱਢ ਕੇ ਲੈ ਜਾਂਦੇ ਨੇ ਆਪਣੀ ਆਜ਼ਾਦੀ ਨਾਲ ਘੋੜੇ ਲਿਆ ਕੇ ਚਰੋਂਦੇ ਨੇ ਸਾਨੂੰ ਉਹ ਤੰਗ ਕਰ ਰਹੇ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਵਿਰੁੱਧ ਸ਼ਿਕਾਇਤ ਦਰਜ ਕਰਵਾਈ ਗਈ ਕਿ ਬਾਦਸ਼ਾਹ ਔਰੰਗਜ਼ੇਬ ਅਸੀਂ ਤੁਹਾਡਾ ਡਰ ਦਿੱਤਾ ਕਿ ਅਸੀਂ ਦਿੱਲੀ ਦਰਬਾਰ ਵਿੱਚ ਸ਼ਿਕਾਇਤ ਕਰਾਂਗੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨੇ ਜਾਓ ਜਿਹਦੇ ਕੋਲ ਸ਼ਿਕਾਇਤ ਕਰਨੀ ਕਰ ਲਓ ਮੈਂ ਕਿਸੇ ਦਿੱਲੀ ਦੇ ਬਾਦਸ਼ਾਹ ਤੋਂ ਨਹੀਂ ਡਰਦਾ ਸ਼ਿਕਾਇਤ ਕਰਨ ਵਾਲੇ ਦੋ ਚਾਰ ਗੱਲਾਂ ਜੋੜ ਕੇ ਲਾਉਂਦੇ ਨੇ ਔਰੰਗਜ਼ੇ ਬਾਦਸ਼ਾਹ ਜਦੋਂ ਉਹਦੇ ਤੱਕੇ ਖਬਰ ਪਹੁੰਚੀ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਹੋਜਾਂ ਤਿਆਰ ਕਰ ਰਹੇ ਨੇ ਨੰਗਾਰੇ ਰੱਖ ਲੈਨੇ ਪਹਾੜੀਆਂ ਨੂੰ ਅੱਖਾਂ ਬਖਾਉਂਦੇ ਨੇ ਇਹ ਵੀ ਗੱਲ ਕਹਿੰਦੇ ਨੇ ਕਿ ਮੈਂ ਆਪਣੇ ਪਿਤਾ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹਾਦਤ ਦਾ ਬਦਲਾ ਲੈਣਾ ਹੈ ਔਰੰਗਜ਼ੇ ਬਾਦਸ਼ਾਹ ਨੇ ਉਸ ਵਕਤ ਹੁਕਮ ਜਾਰੀ ਕੀਤਾ ਕੋਈ ਸੂਰਬੀਰ ਯੋਧਾ ਜਰਨੈਲ ਉੱਠੋ ਗੁਰੂ ਗੋਬਿੰਦ ਸਿੰਘ ਨੂੰ ਜਿਉਂਦਾ ਜਾਂ ਮਰਦਾ ਮੇਰੇ ਦਰਬਾਰ ਵਿੱਚ ਪੇਸ਼ ਕਰੋ 28 ਸਾਲ 29 ਸਾਲ 32 ਸਾਲ ਦੇ ਤਕੜੇ ਨੌਜਵਾਨ ਜਰਨੈਲ ਬੈਠੇ ਨੇ ਇੱਕ ਜਰਨੈਲ ਨੇ ਉੱਠ ਕੇ ਹੱਥ ਖੜਾ ਕਰਕੇ ਕਿਹਾ ਮੈਂ ਗੁਰੂ ਗੋਬਿੰਦ ਸਿੰਘ ਨੂੰ ਪਕੜ ਕੇ ਲਿਆਵਾਂਗਾ ਉਹਨੇ ਪਹਾਨ ਦਾ ਵੀੜਾ ਚੁੱਕਿਆ ਉਹ ਉਦੋਂ ਪਹਾਨ ਦਾ ਵੀੜਾ ਚੁੱਕ ਕੇ ਚੱਬਣਾ ਪੈਂਦਾ ਸੀ ਖੁਸ਼ੀ ਵਿੱਚ ਉਦੋਂ ਮੂੰਹ ਮਿੱਠਾ ਕਰਾਇਆ ਜਾਂਦਾ ਸੀ ਉਸ ਵਕਤ ਤਉਨੂੰ ਪਹਾਨ ਦਾ ਉਹ ਵੀੜਾ ਦਿੱਤਾ ਗਿਆ ਇੱਕ ਤਲਵਾਰ ਚੁੱਕੀ ਰੰਗ ਦੇ ਪੁਛ ਦਾ ਕਿੰਨੀ ਫੌਜ ਚਾਹੀਦੀ ਹੈ ਕਹਿੰਦਾ ਜੀ 10000 ਦੇ ਦਿਓ 10000 ਫੌਜ ਨੂੰ ਅਲਾਰਟ ਕੀਤੀ ਗਈ ਕਿ ਅਨੰਦਪੁਰ ਸਾਹਿਬ ਪਹੁੰਚਦਿਆਂ ਪਹੁੰਚਦਿਆਂ ਤੇਰੇ ਨਾਲ 10000 ਫੌਜ ਹੋਏਗੀ ਪਰ ਗੁਰੂ ਗੋਬਿੰਦ ਸਿੰਘ ਮਹਾਰਾ ਨੂੰ ਜਿਉਂਦਾ ਜਾਂ ਮਰਦਾ ਦਿੱਲੀ ਦਰਬਾਰ ਚ ਪੇਸ਼ ਕਰਾ ਉਹਨੂੰ ਜਰਨੈਲ ਚੜਾਈ ਕਰਕੇ ਤੁਰ ਪਿਆ ਦਿੱਲੀ ਤੋਂ ਜਿਵੇਂ ਜਿਵੇਂ ਅੱਗੇ ਵੱਧਦੇ ਸੋਨੀਪੱਤ ਪਾਣੀਪੱਤ ਉਹਨੂੰ ਫੌਜਾਂ ਨਾਲ ਮਿਲਦੀਆਂ ਜਾ ਰਹੀਆਂ ਨੇ ਕਿਉਂਕਿ ਪਹਿਲਾਂ ਹੁਕਮ ਪਹੁੰਚ ਗਿਆ ਐਨੀ ਫੌਜ ਸਲਾਨੇ ਜਗ੍ਹਾ ਤੋਂ ਮਿਲੇਗੀ ਐਨੀ ਫੌਜ ਸਲਾਨੇ ਜਗ੍ਹਾ ਇਹ ਤੁਸੀਂ ਵੇਖਿਓ ਕਦੇ ਵੀ ਕੋਈ ਕਿਸੇ ਉੱਤੇ ਹਮਲਾ ਕਰਦਾ ਹੈ ਕਿ ਰਿਆਸਤ ਵਾਲਾ ਉਹਨੂੰ ਕਿੱਠੀ ਫੌਜ ਲੈ ਕੇ ਨਹੀਂ ਉੱਥੋਂ ਤੁਰਦਾ ਉਹਨੂੰ ਰਸਤੇ ਵਿੱਚ ਅਲਾਟਮੈਂਟ ਕੀਤੀ ਜਾਂਦੀ ਹੈ ਫੌਜਾਂ ਅੱਜ ਵੀ ਪਾਕਿਸਤਾਨ ਦੇ ਕਿਸੇ ਬਾਰਡਰ ਉੱਤੇ ਜਾਂ ਚైనా ਦੇ ਬਾਰਡਰ ਤੇ ਜਦੋਂ ਕੋਈ ਰੌਲਾ ਪੈਂਦਾ ਇਹ ਨਹੀਂ ਵੀ ਫੌਜ ਉੱਥੇ ਬੈਠੀ ਹੈ ਸਾਰੀ ਨਹੀਂ ਉਹਨੂੰ ਲਾਹਟ ਕੀਤਾ ਜਾਂਦਾ ਕਿ ਫਲਾਨੀ ਜਗ੍ਹਾ ਉਤੋਂ 5000 ਫੌਜ ਜਾਏਗੀ ਫਲਾਨੀ ਜਗ੍ਹਾ ਤੋਂ 3000 ਜਾਣਗੇ ਔਰੰਗਜ਼ੇ ਬਾਦਸ਼ਾਹ ਨੇ ਹੁਕਮ ਕਰ ਦਿੱਤਾ ਪਾਣੀਪਤ ਸੋਨੀਪਤ ਕਰਨਾਲ ਕੁਸ਼ੇਤਰ ਤੋਂ ਇੰਨੀਆਂ-ਇੰਨੀਆਂ ਫੌਜਾਂ ਆ ਆ ਰਿਆਸਤੋਂ ਰਲਣਗੀਆਂ ਆਨੰਦਪੁਰ ਸਾਹਿਬ ਪਹੁੰਚਦੇ ਆ 10000 ਫੌਜ ਉਹਦੇ ਨਾਲ ਹੋਏਗੀ ਜਦੋਂ ਉਹ ਦਿੱਲੀ ਦਰਵਾਜ਼ੇ ਤੋਂ ਚੱਲਿਆ ਪੰਜਾਬ ਵਿੱਚ ਵੜਨ ਲੱਗਾ ਔਰ ਸਾ ਸੰਗਤ ਉਦ ਚਿੱਤ ਵਿੱਚ ਆਇਆ ਕਿ ਇਸ ਰਸਤੇ ਵਿੱਚ ਤਾਂ ਮੇਰੀ ਭੈਣ ਦਾ ਪਿੰਡ ਪੈਂਦਾ ਹੈ ਹੋਵੇ ਨਾ ਮੈਂ ਆਪਣੇ ਭੈਣ ਤੇ ਭਨੋਈਏ ਨੂੰ ਮਿਲ ਚੱਲਣਾ ਸਹਿਦ ਖਾਂ ਦੇ ਮਨ ਚ ਹੈ ਇਹ ਜਰਨੈਲ ਦਾ ਨਾਮ ਇਤਿਹਾਸ ਵਿੱਚ ਸਹਿਦ ਖਾਂ ਦੇ ਚਿੱਤ ਵਿੱਚ ਆਇਆ ਫਿਰ ਚਲੋ ਭੈਣ ਤੇ ਭਣੋਈਏ ਨੂੰ ਮਿਲ ਚਲਾਂ ਨਾਲੇ ਇੰਨੀਆਂ ਫੌਜਾਂ ਮੇਰੇ ਨਾਲ ਕੋੜ ਸਵਾਰ ਬੰਦੇ ਮੇਰੇ ਨਾਲ ਭਣੋਈਏ ਦੇ ਪਿੰਡੋਂ ਜਾਵਾਂਗਾ ਲੋਕਾਂ 'ਚ ਸੋਭਾ ਹੋਏਗੀ ਕਿ ਬੜਾ ਵੱਡਾ ਜਰਨੈਲ ਹੈ ਬੰਦੇ ਨੂੰ ਵਿਖਾਵਾ ਕਰਨ ਦੀ ਆਦਤ ਰਹਿੰਦੀ ਹੈ ਜਿਹਦੇ ਕੋਲ ਈਗੋ ਹੈ ਉਹਨੇ ਵਿਖਾਵਾ ਜ਼ਰੂਰ ਕਰਨਾ ਹੈ ਅੱਜ ਵੀ ਕਿਸੇ ਬੰਦੇ ਨੂੰ ਇੱਕ ਦੋ ਗਨਮੈਨ ਮਿਲ ਜਾਣ ਨਾਲ ਪਹਿਲਾਂ ਸਾਰੀ ਰਿਸ਼ਤੇਦਾਰੀ ਜੁਕਮਦਾ ਸਾਡੇ ਇੱਕ ਬੰਦੇ ਨੂੰ ਐਮਐਲਏ ਦੀ ਟਿਕਟ ਮਿਲ ਗਈ ਲੁਧਿਆਣੇੋਂ ਉਨੇ ਜਾਣਬੁੱਝ ਕੇ ਲਈ ਟਿਕਟ ਕੰਮ ਤਾਂ ਉਹਦਾ ਵਰਕਰਾਂ ਦਾ ਸੀ ਜਦੋਂ ਉਹਨੂੰ ਟਿਕਟ ਲੈ ਲਈ ਨਾ ਉਹਨੇ ਹੁਣ ਕਾਗਜ਼ ਤਾਂ ਕੋਈ ਵੀ ਰੱਖ ਸਕਦਾ ਹੈ ਖੜਨ ਦੀ ਆਜ਼ਾਦੀ ਸਭ ਨੂੰ ਜਦੋਂ ਉਹਨੂੰ ਟਿਕਟ ਮਿਲੀ ਉਹਨੂੰ ਦੋ ਗਨਮਨ ਨਾਲ ਲੜ ਦਿੱਤੇਗਾ ਸਭ ਤੋਂ ਪਹਿਲਾਂ ਉਹਨੇ ਸਾਰੀ ਰਿਸ਼ਤੇਦਾਰੀ ਕੁੰਨੀ ਬੋਟਾਂ ਹੀ ਤਾਂ ਉਹਨੂੰ ਪਤਾ ਵੀ ਜਿੱਤਾਂ ਜਾਂ ਹਾਰਾਂ ਉਹ ਤੇ ਹਾਰਨਾ ਹੀ ਹੈ ਕਿਸੇ ਪਾਰਟੀ ਵੱਲੋਂ ਨਿਕੜ ਆਪਣੇ ਹੀ ਅਜਾਦ ਪੇਪਰ ਭਰੇ ਗਨਮਨ ਮਿਲ ਗਿਆ ਸਾਰੀ ਰਿਸ਼ਤੇਦਾਰੀ ਚ ਗਨਮਨ ਘਮਾਇਆ ਮੈਂ ਮੈਲੇ ਖੜਾ ਹੈ ਬੰਦੇ ਨੂੰ ਆਦਤ ਹੁੰਦੀ ਹੈ ਅਕਈ ਬੰਦਿਆਂ ਨੂੰ ਲਾਇਸੈਂਸ ਹੀ ਕੋਈ ਰਵੋਲਵਰ ਮਿਲ ਜੈਣਾ ਬਾੜ ਟੰਗ ਤੇ ਰੱਖਦੇ ਵਿਖਾਉਣ ਵਾਸਤੇ ਉਹ ਹਥਿਆਰ ਹੀ ਕਹਦਾ ਜਿਹੜੇ ਤੂੰ ਵਿਖਾ ਰਹੇਂ ਵਿਖਾਵੇ ਵਾਲਾ ਹਥਿਆਰ ਥੋੜੀ ਹੁੰਦਾ ਉਹਦਾ ਦੁਸ਼ਮਣ ਨੇ ਵੇਖ ਲਿਆ ਮੈਂ ਤੇਰੇ ਕੋਲ ਹੈ ਫਿਰ ਉਹਦੇ ਹਿਸਾਬ ਨਾਲ ਅਗਲਾ ਪ੍ਰਬੰਧ ਕਰਦਾ ਖੈਰ ਸੈਦ ਖਾਂਚੜਿਆ ਦਿੱਲੀ ਤੋਂ ਪੰਜਾਬ ਪਹੁੰਚਦਿਆਂ ਚਿੱਤ ਵਿੱਚ ਖਿਆਲ ਆਇਆ ਭੈਣ ਤੇ ਭਨੋਈਏ ਦਾ ਪਿੰਡ ਹੈ ਮਿਲ ਚਲਦੇ ਆਂ ਜਦੋਂ ਚਾਅਸ਼ ਤੇਰੇ ਪਿੰਡ ਦੇ ਫੌਜਾਂ ਹੀ ਫੌਜਾਂ ਠਹਿਰ ਗਈਆਂ ਘੋੜੇ ਤੇ ਸਵਾਰ ਨਗਾਰੇ ਵੱਜਦੇ ਨੇ ਪਹੁੰਚ ਗਿਆ ਭੈਣ ਦੇ ਘਰ ਲੋਕ ਇਕੱਠੇ ਹੋ ਕੇ ਪੁੱਛਦੇ ਇਹ ਆਪਣੀ ਭੈਣ ਨਸੀਰਾ ਦੇ ਘਰ ਪਹੁੰਚਿਆ ਇਹਦਾ ਪਣੋਈਆ ਪਤਾ ਕੌਣ ਹੈ ਪੀਰ ਬਦੂਸ਼ਾ ਲੋਕੀ ਗੱਲਾਂ ਕਰਦੇ ਨੇ ਨਸੀਰਾਂ ਦਾ ਭਰਾ ਕੋਈ ਬਹੁਤ ਵੱਡਾ ਜਰਨੈਲ ਹੈ ਇੰਨੀਆਂ ਫਤਹਾਂ ਉਹ ਦੂਰ ਪਿੰਡਾਂ ਪਿੰਡਾਂ ਤੱਕ ਉਹਦੀ ਫੌਜ ਰੁਕੀ ਹੋਈ ਹੈ ਕੋਈ ਬਹੁਤ ਵੱਡਾ ਜਰਨੈਲ ਹੈ ਲੋਕੀ ਆ ਨਸੀਰਾਂ ਨੂੰ ਵਧਾਈਆਂ ਦਿੰਦੇ ਨੇ ਨਹੀਂ ਭੈਣੇ ਤੈਨੂੰ ਵਧਾਈ ਹੋਵੇ ਤੇਰਾ ਭਰਾ ਏਡਾ ਵੱਡਾ ਜਰਨੈਲ ਹੈ ਤੂੰ ਦੱਸਿਆ ਹੀ ਨਹੀਂ ਕਦੇ ਆਪਣੀ ਭੈਣ ਦੇ ਘਰ ਪਹੁੰਚਿਆ ਭੈਣ ਨੇ ਜਲਪਾਣੀ ਦਿੱਤਾ ਚੁੱਲਾ ਗਰਮ ਕੀਤਾ ਤਵਾ ਧਰਿਆ ਪ੍ਰਸ਼ਾਦੇ ਬਣਾਉਣੇ ਸ਼ੁਰੂ ਕਰ ਦਿੱਤੇ ਚੁੱਲੇ ਮੁੱਢ ਬਿਠਾ ਕੇ ਆਪਣੇ ਭਰਾ ਨੂੰ ਤਾਜਾ ਪ੍ਰਸ਼ਾਦਾ ਬਣਾ ਕੇ ਲੱਗੀ ਛਕਾਉਣ ਪ੍ਰਸ਼ਾਦਾ ਬਣਾਉਂਦਿਆਂ ਛਕਾਉਂਦਿਆਂ ਛਕਾਉਂਦਿਆਂ ਪੁੱਛਿਆ ਵੇ ਵੀਰਾ ਲੁੱਕੀ ਕਹਿੰਦੇ ਨੇ ਤੂੰ ਬਹੁਤ ਵੱਡਾ ਜਰਨੈਲ ਬਣ ਗਿਆ ਕਹਿੰਦੇ ਬੜੀਆਂ ਫੌਜਾਂ ਲੈ ਕੇ ਆਏ ਕਿੱਧਰ ਚੜ੍ਹਾਈ ਕੀਤੀ ਐ ਤੈਨ ਸਹਿਦ ਕਨ ਕਾ ਭੈਣਾ ਇੱਧਰ ਕੋਈ ਪਹਾੜੀਆਂ ਚ ਗੁਰੂ ਗੋਬਿੰਦ ਸਿੰਘ ਰਹਿੰਦਾ ਉਹਨੂੰ ਪਕੜਨ ਚੱਲਿਆ ਜਦੋਂ ਇੰਨੀ ਗੱਲ ਕਹੀ ਭੈਣ ਨਸੀਰਾਂ ਦੇ ਹੱਥੋਂ ਰੋਟੀ ਦੋ ਪਰ ਆਟੇ ਦਾ ਪੇੜਾ ਡਿੱਗ ਪਿਆ ਉਹਨਾਂ ਕਹੇ ਯਾ ਅੱਲਾਹ ਭਲਾ ਕਰੀ ਉਹਨਾਂ ਕਹੇ ਭੈਣੇ ਤੈਨੂੰ ਕੀ ਹੋਇਆ ਕਹਿੰਨ ਕਿ ਵੇ ਭਰਾਵਾ ਜਿਹਨੂੰ ਤੂੰ ਕਹਿਣਾ ਨਾ ਅਨੰਦਪੁਰ ਸਾਹਿਬ ਦੀਆਂ ਪਹਾੜੀਆਂ 'ਚ ਕੋਈ ਗੁਰੂ ਗੋਬਿੰਦ ਸਿੰਘ ਰਹਿੰਦਾ ਓਨੂੰ ਪਕੜਨ ਚੱਲਣਾ ਓਨੂੰ ਪਕੜਨ ਦੀ ਜਿੱਦ ਛੱਡ ਦੇ ਗੁਰੂ ਗੋਬਿੰਦ ਸਿੰਘ ਕੋਈ ਵਿਅਕਤੀ ਨਹੀਂ ਗੁਰੂ ਗੋਬਿੰਦ ਸਿੰਘ ਅੱਲਾਹ ਤਾਲਾ ਦੀ ਰਮ ਸ਼ਕਤੀ ਹੈ ਉਹਨੂੰ ਕੋਈ ਨਹੀਂ ਪਕੜ ਸਕਦਾ ਭਰਾਵਾ ਇੱਥੋਂ ਹੀ ਵਾਪਸ ਮੁੜ ਜਾ ਗੁਰੂ ਗੋਬਿੰਦ ਸਿੰਘ ਨੂੰ ਪਕੜਨ ਦੀ ਜਿੱਦ ਛੱਡ ਦੇ ਗੁਰੂ ਗੋਬਿੰਦ ਸਿੰਘ ਕੋਈ ਵਿਅਕਤੀ ਨਹੀਂ ਹੈ ਉਹ ਅੱਲਾਹ ਤਾਲਾ ਦੀ ਰਮ ਸ਼ਕਤੀ ਹੈ ਉਹਨੂੰ ਦੁਨੀਆਂ ਵਿੱਚ ਕੋਈ ਪਕੜਨ ਵਾਲਾ ਪੈਦਾ ਨਹੀਂ ਹੋਇਆ ਇੰਨੀਆਂ ਸਿਫਤਾਂ ਆਪਣੀ ਭੈਣ ਦੇ ਮੂੰਹ ਤੋਂ ਸੁਣ ਕੇ ਗੁੱਸੇ ਵਿੱਚ ਭਰਿਆ ਪੀਤਾ ਸਹਿਦਖਾਂ ਅੱਧ ਵਿਚਕਾਰ ਪ੍ਰਸ਼ਾਦਾ ਛੱਡ ਕੇ ਉੱਠ ਖੜਿਆ ਕਹਿੰਦਾ ਭੈਣੇ ਮੈਂ ਜਰਨੈਲਾਂ ਦੀ ਸਭਾ ਚ ਪਾਨ ਦਾ ਵੀੜਾ ਚੱਬਿਆ ਗੁਰੂ ਗੋਬਿੰਦ ਸਿੰਘ ਨੂੰ ਜਿਉਂਦਾ ਜਾਂ ਮਰਦਾ ਦਿੱਲੀ ਲੈ ਕੇ ਜਾਣਾ ਹੈ ਗੁੱਸੇ ਵਿੱਚ ਤੁਰ ਪਿਆ ਭੈਣ ਦੇ ਘਰੋਂ ਫੱਜਾ ਨੂੰ ਹੁਕਮ ਦਿੱਤਾ ਚਲੋ ਨਨਤਪੁਰ ਸਾਹਿਬ ਵੱਲ ਸਾਧ ਸੰਗਤ ਸਢੋਰੇ ਤੋਂ ਚੱਲਿਆ ਉਹ ਸਹਿਦਖਾਂ ਫੱਜਾਂ ਲੈ ਕੇ ਸ਼੍ਰੀ ਨਨਤਪੁਰ ਸਾਹਿਬ ਦੇ ਨੇੜੇ ਪਹੁੰਚ ਗਿਆ ਉਧਰ ਭੈਣ ਨੇ ਪ੍ਰਸ਼ਾਦਾ ਬਣਾਉਣਾ ਬੰਦ ਕਰ ਦਿੱਤਾ ਆਨੰਦਪੁਰ ਸਾਹਿਬ ਵਾਲ ਵਿਹੜੇ 'ਚ ਖੜੋਤਿਆਂ ਮੂੰਹ ਕਰਕੇ ਹੱਥ ਜੋੜ ਕੇ ਕਿਹਾ ਹੇ ਗੁਰੂ ਗੋਬਿੰਦ ਸਿੰਘ ਜੀ ਮੇਰੇ ਭਰਾ ਤੇ ਕਿਰਪਾ ਕਰਿਓ ਮੇਰੇ ਭਰਾ ਨੂੰ ਤੁਹਾਡੀ ਸ਼ਕਤੀ ਦਾ ਨਮਾਨ ਨਹੀਂ ਹੈ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਮੇਰੇ ਭਰਾ ਨੂੰ ਜਾਨੋਂ ਨਾ ਮਾਰਿਓ ਮੇਰੇ ਭਰਾ ਤੇ ਤਰਸ ਕਿਰਪਾ ਕਰਿਓ ਨੂੰ ਆਪਣੇ ਚਰਨਾਂ 'ਚ ਰੱਖ ਲਿਓ ਸਾ ਸਿੰਦਰ ਜਿਹੜਾ ਮਨ ਕਰਕੇ ਗੁਰੂ ਦੇ ਨੇੜੇ ਹੋ ਜਾਣਾ ਉਹਦੀ ਅਰਦਾਸ ਵੀ ਛੱਟ ਸੁਣੀ ਜਾਂਦੀ ਮੈਂ ਕਈ ਵਾਰ ਕਹਿੰਦਾ ਉਹਨਾਂ ਭੈਣ ਦੀ ਅਰਦਾਸ ਭਰਾ ਵਾਸਤੇ ਕੀਤੀ ਪ੍ਰਵਾਨ ਹੋ ਜਾਂਦੀ ਹੈ ਮਾਂ ਦੀ ਅਰਦਾਸ ਪੁੱਤ ਵਾਸਤੇ ਕੀਤੀ ਪ੍ਰਵਾਨ ਹੋ ਜਾਂਦੀ ਹੈ ਪਤਨੀ ਦੀ ਅਰਦਾਸ ਪਤੀ ਲਈ ਕੀਤੀ ਪ੍ਰਵਾਨ ਹੋ ਜਾਂਦੀ ਹੈ ਉਹ ਸ਼ਰਤ ਇੱਕ ਹੈ ਕੋਈ ਮਨ ਕਰਕੇ ਜੜਿਆ ਹੋਵੇ ਨਸੀਰਾ ਨੇ ਸਡੋਰੇ ਬੈਠਿਆ ਅਨੰਪੁਰ ਸਾਹਿਬ ਵੱਲ ਮੂੰਹ ਕਰਕੇ ਹੱਥ ਜੋੜ ਕੇ ਕਿਹਾ ਗੁਰੂ ਗੋਬਿੰਦ ਸਿੰਘ ਮਹਾਰਾਜ ਮੇਰੇ ਭਰਾ ਨੂੰ ਤੁਹਾਡੀ ਸ਼ਕਤੀ ਦਾ ਅਨੁਮਾਨ ਨਹੀਂ ਹੈ ਮਹਾਰਾਜ ਕਿਰਪਾ ਕਰਿਓ ਜਾਨ ਨੂੰ ਨਾ ਮਾਰਿਓ ਮੇਰੇ ਭਰਾ ਨੂੰ ਆਪਣੇ ਚਰਨਾਂ 'ਚ ਗੁਲਾਮ ਬਣਾ ਲਿਆ ਅਰਦਾਸਾਂ ਕਰਦੀ ਰੋਜ਼ ਇੱਧਰ ਪਹੁੰਚ ਗਿਆ ਅਨੰਪੁਰ ਸਾਹਿਬ ਦੇ ਨਜ਼ਦੀਕ ਜਿੱਥੇ ਅੱਜ ਗੁਰਦੁਆਰਾ ਬਾਣਗੜ ਸਾਹਿਬ ਹੈ ਨਾ ਨੂਰ ਪਵਦੀ ਇੱਥੇ ਉਹਦੀਆਂ ਫੌਜਾਂ ਠਹਿਰ ਪਈਆਂ 10000 ਫੌਜ ਹੈ ਦੂਰ ਦੂਰ ਤੱਕ ਮੀਲ ਤੱਕ ਠਹਿਰਨੀ ਸੀ ਉਹਨਾਂ ਦੇ ਘੋੜੇ ਵੀ ਵਜਣੇ ਸਨ ਮੀਲਾਂ ਤੱਕ ਫੌਜ ਠਹਿਰਨੀ ਸੀ ਇਹਨੇ ਜਿੱਥੇ ਗੁਰਦਰਾਉ ਬਾਣਗੜ ਸਾਹਿਬ ਉੱਥੇ ਨੂਰਪੁਰ ਵੈਦੀ ਦੀ ਜੋ ਵਿੱਚ ਆਪਣਾ ਡੇਰਾ ਕੀਤਾ ਸੋਈਏ ਬੰਦੇ ਦੋ ਚਾਰ ਥੱਲੇ ਨੰਦਪੁਰ ਸਾਹਿਬ ਦੀ ਖਬਰ ਲੈ ਕੇ ਆਓ ਕਿੰਨੀ ਫੌਜ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਕਿੰਨੇ ਹਥਿਆਰ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਕਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪਕੜਿਆ ਜਾ ਸਕਦਾ ਗੁਰੂ ਗੋਬਿੰਦ ਸਿੰਘ ਦੀ ਸੂਲੈਂ ਬੰਦੇ ਆ ਗਏ ਖਬਰ ਲਿਜਾ ਕੇ ਦੱਸਦੇ ਨੇ ਗੁਰੂ ਗੋਬਿੰਦ ਸਿੰਘ ਕੋਲ ਸਿਰਫ 8900 ਬੰਦੇ ਹੈ ਸ਼ਸਤਰ ਕੋਈ ਬਹੁਤ ਮਹੰਗੇ ਨਹੀਂ ਨੇ ਤਲਵਾਰਾਂ ਬਣਾ ਕੇ ਲੋਕਾਂ ਪਿੰਡ ਕੀਤੀਆਂ ਨੇ ਔਰ ਫਿਰ ਉਹਨਾਂ ਵਿੱਚ ਕੋਈ ਸੂਰਬੀਰ ਯੋਧੇ ਬੱਤੇ ਨਹੀਂ ਉਹ ਤਾਂ ਪਿੰਡਾਂ ਤੋਂ ਆਏ ਹੋਏ ਲੋਕਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾ ਨੇ ਅੰਮ੍ਰਿਤ ਛਕਾ ਦਿੱਤਾ ਕਰਪਨਾਂ ਪਹਿਨਾ ਦਿੱਤੀ ਹਾਂ ਸ਼ਸਤਰ ਵਿਦਿਆ ਸਿਖਾਉਂਦੇ ਨੇ ਤੀਰ ਅੰਦਾਜ਼ੀ ਤਲਵਾਰ ਚਲਾਉਣੀ ਸਿਖਾ ਰਹੇ ਨੇ ਪਰ ਬੰਦੇ ਮਹਰ ਨਹੀਂ 8900 ਸਿੱਕੇ ਜਿੜ ਲੜਨ ਵਾਲੀ ਸਹਿਦਕੰ ਬਹੁਤ ਖੜਖੜਾ ਕੇ ਹੱਸਿਆ ਕਹਿੰਦਾ ਐਵੇਂ ਮੇਰੀ ਭੈਣ ਕਹੀ ਗਈ ਗੁਰੂ ਗੋਬਿੰਦ ਸਿੰਘ ਬੜੀ ਵੱਡੀ ਸ਼ਕਤੀ ਹੈ ਮੇਰੇ ਕੋਲ 10000 ਉਹਨਾਂ ਕੋਲ 1000 ਬੰਦਾ ਵੀ ਨਹੀਂ 8900 ਬੰਦੇ ਮੇਰੇ ਕੋਲ ਮਹਰ ਬੰਦੇ ਨੇ ਸ਼ਸਤਰ ਵਿਦਿਆ ਦੇ ਉਹਨਾਂ ਕੋਲ ਤਾਂ ਪਿੰਡਾਂ ਚੋਂ ਆਏ ਹੋਏ ਲੋਕ ਕੋਈ ਕਿਸੇ ਜਾਤੀ ਦਾ ਕੋਈ ਕਿਸੇ ਜਾਤੀ ਦਾ ਐਵੇਂ ਫੜਾਕੇ ਕਰਪਾਨਾ ਸਿਖਾਉਣੀਆਂ ਸ਼ੁਰੂ ਕਰ ਦਿੱਤੀਆਂ ਇੱਦਾਂ ਥੋੜੀ ਕੋਈ ਯੋਧਾ ਬਣਦਾ ਮੇਰੇ ਕੋਲ ਛਤਰੀ ਦੇ ਮਦੰਨੇ ਜੰਗ ਵਿੱਚ ਲੜਨ ਵਾਲ ਮਾਣ ਹੰਕਾਰ ਵਿੱਚ ਹੱਸਦਾ ਤੇ ਚੌਪੜ ਦੀ ਖੇਡ ਰੱਖੀ ਹੋਈ ਹੈ ਨਰਦਨ ਨਾਲ ਖੇਡ ਖੇਡਦਾ ਚੌਪੜ ਦੀ ਉਧਰ ਸਾਧ ਸੰਗਤ ਨਸੀਰਾਂ ਰੋਜ਼ ਅਰਦਾਸ ਕਰਦੀ ਦੇ ਕੰਨ ਸੁਣੋ ਅਰਦਾਸ ਜੀਓ ਸਢੌਰੇ ਤੇ ਅਨੰਦਪੁਰ ਸਾਹਿਬ ਦਾ ਮੀਲਾਂ ਦਾ ਵਕਵਾ ਹੋ ਸਕਦਾ ਪਰ ਅਰਦਾਸ ਵਿੱਚ ਇੰਨਾ ਵਕਵਾ ਨਹੀਂ ਹੈ ਪਤਾ ਕਿਉਂ ਮਨ ਕਰਕੇ ਗੁਰੂ ਦੇ ਨੇੜੇ ਦਲਗੀਰ ਪਾਤਸ਼ਾਹ ਨੇ ਅਰਦਾਸ ਪ੍ਰਵਾਨ ਕਰ ਲਈ ਭੈਣ ਦੀਆਂ ਗੱਲਾਂ ਫਿਰ ਦਿਮਾਗ ਵਿੱਚ ਆ ਗਈਆਂ ਗੁਰੂ ਗੋਬਿੰਦ ਸਿੰਘ ਕੋਈ ਵਿਅਕਤੀ ਨਹੀਂ ਹੈ ਵੀਰਾ ਉਹ ਅੱਲਾਹ ਤਾਲਾ ਦੀ ਅਗਮ ਸ਼ਕਤੀ ਹੈ ਉਹਨੂੰ ਪਕਣ ਦੀ ਜਿੱਦ ਛੱਡ ਦੇ ਜਦੋਂ ਗੱਲਾਂ ਵਾਰ-ਵਾਰ ਦਿਮਾਗ 'ਚ ਆਉਂਦੀਆਂ ਐਨੇ ਨੂੰ ਪਲੰਗ ਵਿੱਚ ਆ ਕੇ ਤੀਰ ਵੱਜਿਆ ਜੋਰ ਨਾਲ ਪਲੰਗ 'ਚ ਤੀਰ ਖੁੱਭ ਗਿਆ ਇਹਦੇ ਸਪਈਆਂ ਨੇ ਤੀਰ ਕੱਢਿਆ ਵਿਖਣ ਵਾਲੇ ਨੇ ਕਿਹਾ ਇਹ ਤੀਰ ਤੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹੈ ਇਹਨੇ ਕਿ ਤੈਨੂੰ ਕਿਵੇਂ ਪਤਾ ਉਹਨੇ ਕਿਹਾ ਜੀ ਸੁਣਿਆ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਤੀਰ ਨੂੰ ਕੁਝ ਮੱਸੇ ਸੋਨਾ ਲੱਗਾ ਹੁੰਦਾ ਹੈ ਕੁਝ ਵਿਦਵਾਨਾਂ ਨੇ ਸਭਾ ਮਸਾ ਲਿਖਿਆ ਕੁਝ ਕੁਝ ਗੁਰੂ ਗੋਬਿੰਦ ਸਿੰਘ ਜੀ ਦੇ ਤੀਰ ਨੂੰ ਸੋਨਾ ਲੱਗਾ ਹੁੰਦਾ ਹੈ ਜੇ ਗੁਰੂ ਗੋਬਿੰਦ ਸਿੰਘ ਦੇ ਤੀਰ ਨਾਲ ਕੋਈ ਬੰਦਾ ਮਰ ਜਾਏ ਉਹਦਾ ਕਿਰਿਆ ਕਰਮ ਸਭ ਕੁਝ ਉਹ ਪੈਸੇ ਨਾਲ ਹੋ ਸਕਦਾ ਹੈ ਕਲਗੀਆਂ ਵਾਲੇ ਦੇ ਤੀਰ ਨੂੰ ਸੋਨਾ ਮੜਿਆ ਹੁੰਦਾ ਆ ਵੇਖੋ ਸੋਨਾ ਲੱਗਾ ਹੈ ਇਹ ਗੁਰੂ ਗੋਬਿੰਦ ਸਿੰਘ ਦਾ ਤੀਰ ਹੈ। ਉਹਨਾਂ ਦਾ ਲੱਭੋ ਨੇੜੇ ਤੇੜੇ ਹੋਣਗੇ ਕਿਤੇ ਇਹਦਾ ਮਤਲਬ ਨੇੜੇ ਤੇੜੇ ਕਿਤੇ ਹੋਣਗੇ ਲੱਭੋ ਚਾਰ ਸਪੇਰੇ ਝਾੜੀਆਂ ਵਿੱਚ ਵੇਖਿਆ ਨੂਰਪੁਰ ਵੇਦੀ ਦੀ ਯੂ ਹੈ ਕਿਸੇ ਪਾਸੇ ਨਹੀਂ ਵੇਖਣ ਵਾਲੇ ਨੇ ਕਿਹਾ ਜੀ ਨਹੀਂ ਗੁਰੂ ਗੋਬਿੰਦ ਸਿੰਘ ਇੱਥੇ ਨਹੀਂ ਉਹਨੇ ਕਿਹਾ ਅਨੰਪੁਰ ਸਾਹਿਬ ਕਿੰਨੀ ਦੂਰ ਹੈ ਹੁਣ ਕਹ ਜੀ ਕੋਈ ਤੇਰਾ ਮਿਲ ਹੋਏਗਾ ਹੈਰਾਨ ਹੋ ਕੇ ਕਹਿੰਦਾ ਐਡੀ ਦੂਰੋਂ ਤੇ ਨਹੀਂ ਕੋਈ ਨਿਸ਼ਾਨਾ ਲਾ ਸਕਦਾ ਕਿਲਾ ਅਨੰਦਗੜ੍ਹ ਦੀ ਉੱਚੀ ਚੋਟੀ ਤੋਂ ਐਡੀ ਦੂਰ ਤੇ ਨਹੀਂ ਕੋਈ ਨਿਸ਼ਾਨਾ ਮਾਰ ਸਕਦਾ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਈ ਸ਼ਕਤੀ ਹੈ ਉਹਨਾਂ ਕੋਲ ਕਰਾਮਾਤ ਹੈ ਫਿਰ ਭੈਣ ਦੀਆਂ ਗੱਲਾਂ ਚਿੱਤੇ ਆਉਣ ਲੱਗ ਪਈ ਕਿਸੇ ਕਰਾਮਾਤ ਨਾਲ ਤੀਰ ਮਾਰਿਆ ਹੋਣਾ ਜ਼ਰੂਰ ਕੋਈ ਕਰਾਮਾਤ ਹੈ ਇਹਨੂੰ ਇੱਕ ਤੀਰ ਹੋਰ ਪਲੰਘ ਵਿੱਚ ਵੱਜਾ ਹੁਣ ਡਰ ਗਿਆ ਜਿਹੜਾ ਪਲੰਘ 'ਚ ਤੀਰ ਮਾਰ ਸਕਦਾ ਮੇਰੇ ਵੀ ਮਾਰ ਹੀ ਸਕਦਾ ਸੀ ਡਰੇ ਹੋਏ ਨੇ ਜਦੋਂ ਤੀਰ ਕੱਢਿਓ ਉਹਦੇ ਨੇ ਇੱਕ ਪੱਤਰ ਬੰਨਿਆ ਹੋਇਆ ਉਹਦੇ ਉੱਤੇ ਲਿਖ ਕੇ ਪਾਦਸ਼ਾਹ ਨੇ ਤੀਰ ਚਲਾਇਆ ਸੈਦ ਖਾਨ ਇਹ ਮੈਂ ਕਰਾਮਾਤ ਨਾਲ ਤੀਰ ਨਹੀਂ ਚਲਾਇਆ ਇਹ ਤੀਰ ਮੈਂ ਕਰਾਮਾਤ ਨਾਲ ਨਹੀਂ ਮਾਰਿਆ ਇਹ ਮੇਰੀ ਸ਼ਸਤਰ ਵਿਦਿਆ ਦਾ ਅਭਿਆਸ ਹੈ ਮੇਰਾ ਕੱਲਾ ਕੱਲਾ ਸਿੱਖ ਮੀਲ ਤੇ ਖਲੋਤੇ ਬੰਦੇ ਦਾ ਨਿਸ਼ਾਨਾ ਲਾ ਸਕਦਾ ਮੈਂ ਸ਼ਸਤਰ ਵਿਦਿਆ ਦਾ ਅਭਿਆਸ ਕੀਤਾ ਹੈ ਮੇਰਾ ਕੱਲਾ ਤੱਲਾ ਸਿੱਖ ਮੀਲਾਂ ਤੇ ਖੜੇ ਬੰਦੇ ਦਾ ਨਿਸ਼ਾਨਾ ਲਾ ਸਕਦਾ ਹੈ ਇਹ ਸ਼ਸਤਰ ਵਿਦਿਆ ਦਾ ਅਭਿਆਸ ਹੈ ਪੱਤਰ ਉੱਤੇ ਲਿਖਿਆ ਹੋਇਆ ਹੈ ਇੱਕ ਵਰਤਨ ਪੜ ਕੇ ਹੈਰਾਨ ਹੋ ਗਿਆ ਸਿਰ ਪੈਰਾਂ ਹਿੱਲ ਗਿਆ ਸਿਰ ਤੋਂ ਪੈਰਾਂ ਤੱਕ ਪਰ ਗੁੱਸੇ ਵਿੱਚ ਡੁੱਬਿਆ ਕਹਿੰਦਾ ਚਲੋ ਹੱਲਾ ਬੁੱਲੋ ਅਨੰਦਪੁਰ ਸਾਹਿਬ ਤੇ ਉਸ ਵਕਤ ਹਮਲਾ ਬੋਲ ਦਿੱਤਾ ਗਿਆ ਯਾ ਅਲੀ ਦੇ ਨਾਰੇ ਲਾਉਂਦੇ ਅਨੰਦਪੁਰ ਸਾਹਿਬ ਤੇ ਚੜ੍ਹਾਈ ਕੀਤੀ ਕਲਗੀਧਰ ਪਾਤਸ਼ਾਹ ਦੇ ਸਿੰਘ ਵੀ ਮੋਰਾਂ ਜੰਨਾਂ ਜੂਝ ਕੇ ਲੜੇ ਮਦਨੇ ਜੰਗ ਅੰਦਰ ਜੰਗ ਚੱਲ ਰਹੀ ਹੈ ਭੈਣ ਦੀ ਫਰਿਆਦ ਗੁਰੂ ਦੇ ਚਰਨਾਂ ਵਿੱਚ ਹੋ ਚੁੱਕੀ ਹੈ ਸਾਧ ਸੰਗਤ ਚੱਲਦੀ ਜੰਗ ਵਿੱਚ ਸੈਦ ਖੰਕ ਕੋਲੇ ਤੈ ਸਵਾਰ ਹੈ ਪੂਰਾ ਮੂੰਹ ਸਿਰ ਲੋਹੇ ਨਾਲ ਟਕਿਆ ਹੋਇਆ ਹੈ ਮਦਨ ਜੰਗ ਵਿੱਚ ਲੜਦਿਆਂ ਲੜਦਿਆਂ ਦੇ ਚਿੱਤ ਵਿੱਚ ਖਿਆਲ ਆ ਗਿਆ ਕਿਉਂ ਭੈਣ ਦੀਆਂ ਗੱਲਾਂ ਅੰਦਰੋਂ ਨਹੀਂ ਸੀ ਸੁਰਤੀ ਤੋਂ ਜਾ ਰਹੀਆਂ ਜਦੋਂ ਕੋਈ ਬੰਦਗੀ ਵਾਲਾ ਬਚਨ ਕਹ ਦੇਣਾ ਆਪਾਂ ਕਹਿੰਨੇ ਕਿ ਹੋਰ ਬੁਰੇ ਬੰਦੇ ਦੀ ਗੱਲ ਨਹੀਂ ਭੁੱਲਦੀ ਤੇ ਚਿੱਤੇ ਰੱਖਿਓ ਚੰਗੇ ਬੰਦੇ ਦਾ ਵੀ ਇੱਕ ਬੋਲ ਕਿਸੇ ਦਾ ਜੀਵਨ ਬਦਲ ਦਿੰਦਾ ਉਹਦੀ ਭੈਣ ਨਸੀਰਾਂ ਦੇ ਬੋਲ ਨਹੀਂ ਸੀ ਸੁਰਤੀ ਚੋਂ ਜਾ ਰਹੇ ਲੜਦਿਆਂ ਲੜਦਿਆਂ ਮਦਾਨੇ ਜੰਗ ਵਿੱਚ ਘੋੜੇ ਤੇ ਸਵਾਰ ਉਹਦੇ ਚਿੱਤ ਵਿੱਚ ਖਿਆਲ ਆਇਆ ਗੁਰੂ ਗੋਬਿੰਦ ਸਿੰਘ ਅੱਲਾਹ ਤਾਲਾ ਦੀ ਗੰਮ ਸ਼ਕਤੀ ਹੈ ਮਨ ਚੋਂ ਖਿਆਲ ਆਇਆ ਜੇ ਵੱਕੇ ਗੁਰੂ ਗੋਬਿੰਦ ਸਿੰਘ ਇੰਨੇ ਵੱਡੇ ਨੇ ਨਾ ਫਿਰ ਇੱਕ ਵਾਰ ਮੇਰੇ ਸਾਹਮਣੇ ਹੋਣ ਮਦਾਨੇ ਜੰਗ 'ਚ ਮੈਂ ਵੇਖਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਇੱਕ ਵਾਰ ਮੇਰੇ ਸਾਹਮਣੇ ਹੋਣ ਸਾਹਮਣੇ ਆ ਕੇ ਦੋ ਹੱਥ ਕਰਦੇ ਸਾਹਮਣੇ ਆ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਮੈਨੂੰ ਦਰਸ਼ਨ ਦੇਣ ਸਿਰ ਮੱਨਾ ਗੁਰੂ ਗੋਬਿੰਦ ਸਿੰਘ ਮਹਾਰਾਜੀ ਸ਼ਕ ਦੇ ਅਜੇ ਸੋਚਦਾ ਕਿ ਇੱਕ ਵਾਰ ਸਾਹਮਣੇ ਹੋਣ ਕਲਗੀਧਰ ਪਾਤਸ਼ਾਹ ਕਿਲਾ ਅਨੰਦਗੜ੍ਹ ਤੋਂ ਘੋੜੇ ਤੇ ਸਵਾਰ ਹੋ ਗਏ ਗੁਰੂ ਦੇ ਸਿੱਖ ਹੱਥ ਜੋੜ ਕੇ ਕਹਿੰਦੇ ਮਹਾਰਾ ਤੁਸੀਂ ਕਿਉਂ ਜੰਗ ਵਿੱਚ ਜਾਣੇ ਜਿੰਨੀ ਦੇ ਸਿੰਘ ਲੜ ਰਹੇ ਨੇ ਤੁਹਾਨੂੰ ਲੋੜ ਹੀ ਨਹੀਂ ਜਾਣੀ ਮਦਾਨੇ ਜੰਗ ਵਿੱਚ ਜਰਨੈਲ ਉਦੋਂ ਜਾਂਦਾ ਜਦੋਂ ਫੌਜਾਂ ਬਿਲਕੁਲ ਚਰਨ ਸੀਮਾ ਤੇ ਖਤਮ ਹੋਣ ਤੇ ਪਹੁੰਚਣ ਤੁਹਾਡੇ ਸਿੱਖ ਜੇ ਜੋਜ ਰਹੇ ਨੇ ਅਸੀਂ ਉੱਚੀ ਪਹਾੜੀ ਤੋਂ ਦੁਸ਼ਮਣ ਦੀ ਫੌਜ ਤੇ ਭਾਰੀ ਪੈ ਰਹੇ ਮਹਾਰਾ ਤੁਸੀਂ ਕਿਉਂ ਜੰਗ ਵਿੱਚ ਚੱਲੇ ਹੋ ਹੁਣ ਗੁਰੂ ਗੋਬਿੰਦ ਸਿੰਘ ਮਹਾਰਾ ਜੀ ਨੇ ਪਤਾ ਕੀ ਕਿਹਾ ਕਹਿੰਦੇ ਦਇਆ ਸਿੰਘ ਜੰਗ ਬਦਲ ਗਈ ਹੈ ਮਹਾਰਾ ਜੰਗ ਬਦਲ ਗਈ ਹੈ ਕਹਿੰ ਲਗੇ ਹਾਂ ਹੁਣ ਤੀਰਾਂ ਤੇ ਤਲਵਾਰਾਂ ਦੀ ਜੰਗ ਨਹੀਂ ਰਹੀ ਉਹ ਸਿੰਘੋ ਜੰਗ ਬਦਲ ਗਈ ਹੈ ਪਹਿਲਾਂ ਤੀਰਾਂ ਤੇ ਤਲਵਾਰਾਂ ਦੀ ਹੋ ਰਹੀ ਸੀ ਹੁਣ ਜੰਗ ਤੀਰਾਂ ਤਲਵਾਰਾਂ ਦੀ ਨਹੀਂ ਮੈਨੂੰ ਮਦੰਨੇ ਜੰਗ ਵਿੱਚ ਜਾਣਾ ਪੈਣਾ ਕਿਸੇ ਦੀ ਆਸਤਾ ਤੇ ਵਿਚਾਰ ਦੀ ਜੰਗ ਸ਼ੁਰੂ ਹੋ ਗਈ ਹੈ ਕਿਸੇ ਨੇ ਕਿਹਾ ਜੇ ਵੱਕੇ ਗੁਰੂ ਗੋਬਿੰਦ ਸਿੰਘ ਅੱਲਾਹ ਤਾਲਾ ਦੀ ਸ਼ਕਤੀ ਫੇਰ ਸਾਹਮਣੇ ਆਉਣ ਉਹਦੀ ਭੈਣ ਦੇ ਬੋਲ ਨਹੀਂ ਕੱਟੇ ਜਾ ਸਕਦੇ ਪਾਤਸ਼ਾਹ ਨੇ ਕਿਹਾ ਜੰਗ ਬਦਲ ਗਈ ਹੈ ਘੋੜੇ ਤੇ ਸਵਾਰ ਹੋਏ ਹਜ਼ੂਰ ਨੇ ਅੱਡੀ ਲਈ ਮਦੰਨੇ ਜੰਗ ਵਿੱਚ ਆ ਸ਼ਸਤਰ ਸਜੇ ਹੋਏ ਕਲਗੀ ਤਰਪੀਤਮ ਸਾਹਮਣੇ ਆ ਕੇ ਸੈਦ ਖਾਨ ਦੇ ਖਲੋ ਗਏ ਘੋੜੇ ਤੇ ਬੈਠਿਆ ਹਜ਼ੂਰ ਨੇ ਲਲਕਾਰ ਕੇ ਕਿਹਾ ਏ ਸੈਦ ਖਾਨ ਇੱਧਰ ਵੇਖ ਮੈਨੂੰ ਹੀ ਲੋਕ ਕੀ ਗੁਰੂ ਗੋਬਿੰਦ ਸਿੰਘ ਕਹਿੰਦੇ ਨੇ ਇੰਨੀ ਗੱਲ ਕਹਿਣ ਦੀ ਧੀਰਸ ਸੀ ਸੈਦ ਖਾਨ ਦੀਆਂ ਅੱਖਾਂ ਡੀਆਂ ਰਹਿ ਗਈਆਂ ਜਦੋਂ ਪਾਤਸ਼ਾਹ ਦੇ ਨੁਰਾਨੀ ਚਿਹਰੇ ਵੱਲ ਵੇਖਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਨੂਰ ਵੇਖਦੇ ਆ ਸਾਰ बस दर्शन देखत ही शुद्ध की ना सुद्ध रही बुद्ध की ना बुद्ध रही मत में ना मत है एक बहन दी अरदास है मेरे ਭਰਾ ਨੂੰ ਜਨੋ ਨਾ ਮਾਰਿਓ ਮਹਾਰਾਜ ਉਹਨੂੰ ਤਾਂ ਢੀ ਸ਼ਕਤੀ ਦਾ ਅਨਮਾਨ ਨਹੀਂ ਹੈ ਮਹਾਰਾਜ ਚਰਨਾ ਚ ਰੱਖ ਲਿਓ ਪਾਤਸ਼ਾਹ ਨੇ ਐਸੀ ਨਜ਼ਰ ਪਾਈ ਨਜ਼ਰ ਮਿਲਦੇ ਅਸਾਰ ਸੈਦ ਖਾਨ ਨੂੰ ਬਿੰਕੇ ਰੱਖ ਦਿੱਤਾ ਅੱਖਾਂ ਨਾਲ ਅੱਖ ਮਿਲੀਆਂ ਸੈਦ ਖਾਨ ਦੀ ਤਾਕਤ ਨਹੀਂ ਸੀ ਕਿ ਤੀਰ ਕੱਢ ਸਕੇ ਸੈਦ ਖਾਂਦੇ ਹੱਥਾਂ 'ਚ ਬਲ ਨਹੀਂ ਸੀ ਕਿ ਤਲਵਾਰ ਕੱਢ ਸਕੇ ਪਾਤਸ਼ਾਹ ਕਲਗੀਆਂ ਵਾਲੇ ਨਾਲ ਨਜ਼ਰ ਮਿਲਦੀ ਧੀਰ ਸੈਦ ਖਾਂਦੇ ਉਹ ਤੀਰ ਸੀਨੇ ਵਿੱਚ ਜਾ ਵੱਜਿਆ ਜਿਹੜਾ ਤੀਰ ਕਿਸੇ ਬਹੁਤ ਭਗਾਂ ਵਾਲੇ ਦੇ ਕਈ ਜਨਮਾਂ ਦੀ ਭਗਤੀ ਤੋਂ ਬਾਅਦ ਵੱਜਦਾ ਐਵੇਂ ਨਹੀਂ ਗੁਰੂ ਕਿਸੇ ਦੇ ਤੀਰ ਮਾਰਦਾ ਉਹ ਤੀਰ ਕਿਸੇ ਭਗਾਂ ਵਾਲੇ ਦੇ ਵੱਜਦਾ ਸਤਸੰਗਤ ਕਲਗੀਆਂ ਵਾਲੇ ਨੇ ਨਜ਼ਰ ਮળોੰਦਿਆਂ ਉਹ ਤੀਰ ਛੱਡ ਦਿੱਤਾ पूरा गुर अखियो जाका मंत्र अमृत दृष्ट अमृत दृष्ट अमृत दृष्ट पिक्खे होय संत अमयो दृष्ट शुभ करे हरे अग पाप सकल मल काम क्रोधर लो मोह वश करे सब बल सदा सुख मन वसै दुख संसार खोवे गुर नव नि दरियाओ जन्म हम काल कतोवे अमयो दृष्ट द्रिश्ट। बादशाह ने दृष्टि दओ तीर छड्या नजर मिलंदी देर सी ਸੈਦ ਖਾਨ ਨੂੰ ਬੰਨ ਕੇ ਰੱਖ ਦਿੱਤਾ ਹੁੰਦੀ ਉਹ ਤੀਰ ਨਾਲ ਜਿਦੇ ਉਹ ਤੀਰ ਵੱਜ ਜਾਏ ਨਾ ਉਹ ਬੰਦਾ ਬੋਲ ਨਹੀਂ ਸਕਦਾ ਫਿਰ ਗੁੰਗਾ ਉਹਨੂੰ ਦੁਨੀਆ ਦੀਆਂ ਗੱਲਾਂ ਨਹੀਂ ਸੁਣਦੀਆਂ ਫਿਰ ਉਸ ਤਤ ਨਿੰਦਿਆ ਖਤਮ ਬਹਿਰਾ ਹੋ ਜਾਂਦਾ ਕੰਨਾਂ ਉਹ ਭੱਜ ਕੇ ਕਿਸੇ ਪਾਸੇ ਨਹੀਂ ਜਾ ਸਕਦਾ ਪੈਰਾਂ ਤੋਂ ਪਿੰਗਲਾ ਹੋ ਜਾਂਦਾ ਅੱਜ ਪਾਦਸ਼ਾਹ ਨੇ ਉਹ ਤੀਰ ਮਾਰਿਆ ਉਹ ਤੀਰ ਪਤਾ ਕਿਹੜਾ ਹੈ ਉਹਨੂੰ ਸ਼੍ਰੀ ਗੁਰੂ ਰਣਸਾਹਿਬ ਮਹਾਰਾਜ ਦੀ ਬਾਣੀ ਨੇ ਕਿਹਾ ਕਿ ਕਬੀਰ ਸਤਿਗੁਰ ਸੂਰਮੇ ਵਾਆਣ ਜੋਇ ਇੱਕ ਲਗਤ ਹੀ ਵੇ ਗਿਰ ਪਰਿਆ ਪਰ ਕਰ ਦੇ ਸੇਕ ਜਦੋਂ ਤੀਰ ਵੱਜਿਆ ਨਾ ਨજર ਦਾ ਐਸੀ ਨਦਰੇ ਨਾਇਤ ਪਾਤਸ਼ਾਹ ਨੇ ਦ੍ਰਿਸ਼ਟੀ ਦਾ ਤੀਰ ਜਲਾਇਆ ਵਿੰਦਿਆ ਸਹਾਰ ਸੈਦ ਖਾਂ ਸੁਧ ਕੀ ਨਾ ਸਦ ਰਹੀ ਬੁੱਧ ਕੀ ਨਾ ਬੁੱਧ ਰਹੀ ਫਿਰ ਕੀ ਹੋਇਆ ਕਹਿੰਦੇ ਕਵੀਰ ਗੁੰਗਾ ਹੋ ਆਵਾਵਰਾ ਵਹਿ ਰਹੂਗਾ ਕਾਨ ਪਾਉ ਮਤੇ ਪਿੰਗਲ ਵਿਆ ਮਾਰਿਆ ਸਤਗੁਰ ਬਾਣ ਗੁਰੂ ਨੇ ਇਹ ਸਭ ਬਾਣਤੀ ਰਮਾਰਿਆ। ਕੋਈ ਉਹ ਬੰਦਾ ਜਿਹੜਾ ਕਹਿੰਦਾ ਸੀ ਨਾ ਜਿਉਂਦਾ ਜਾ ਮਰਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪਕੜ ਕੇ ਲੈ ਕੇ ਜਾਵਾਂਗਾ। ਘੋੜੇ ਤੁੱਤਰਿਆ ਸਿੱਧਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲ ਹੱਥ ਜੋੜ ਕੇ ਤੁਰ ਪਿਆ। ਪਾਤਸ਼ਾਹ ਦਾ ਰਕਾਬ ਘੋੜੇ ਦੇ ਰਕਾਬ ਵਿੱਚ ਹਜ਼ੂਰ ਨੇ ਪੈਰ ਧਰਿਆ ਹੋਇਆ ਸੀ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਘੋੜੇ ਦੀ ਰਕਾਬ ਵਿੱਚ ਧਰੇ ਹੋਏ ਸੱਜੇ ਪੈਰ ਉੱਤੇ ਸੈਦ ਖਾਨੇ ਮੱਥਾ ਰੱਖ ਦਿੱਤਾ। ਅੱਖਾਂ ਰਾਗ ਨਾਲ ਭਰੀਆਂ ਰੋਪਿਆ ਪਾਤਸ਼ਾਹ ਦਾ ਨੂਰੀ ਚਿਹਰਾ ਵੇਖ ਕੇ ਉਹਨੂੰ ਅਨੰਤ ਸੂਰਜਾਂ ਜਿੰਨਾ ਪ੍ਰਕਾਸ਼ ਹੋ ਗਿਆ ਉਹਨੂੰ ਐ ਲੱਗਾ ਕਰੋੜਾਂ ਬ੍ਰਹਿਮੰਡਾਂ ਦਾ ਮਾਲਕ ਹੈ ਗੁਰੂ ਗੋਬਿੰਦ ਸਿੰਘ ਬਸ ਪਾ ਚਰਨਾ ਉੱਤੇ ਸਿਰ ਧਰਿਆ ਰਾਗ ਨਾਲ ਰੋਪਿਆ ਹਜ਼ੂਰ ਨੇ ਮੇਰ ਦਾ ਹੱਥ ਰੱਖ ਕੇ ਮੋਢੇ ਤੇ ਹੱਥ ਕੰਨ ਦੇ ਧਰਦੇਆਂ ਕਿ ਸੈਦ ਖਾਨ ਤੂੰ ਤੇ ਕਹਿੰਦਾਸਾ ਗੁਰੂ ਗੋਬਿੰਦ ਸਿੰਘ ਨੂੰ ਜਿਉਂਦਾ ਜਾਂ ਮਰਦਾ ਪਕੜ ਕੇ ਲੈ ਕੇ ਜਾਣਾ ਵਾਸਾ ਸੰਗਤ ਉੱਚੀ ਆਵਾਜ਼ ਵਿੱਚ ਸੈਦਖਾਂ ਬੋਲਿਆ ਉੱਚੀ ਆਵਾਜ਼ ਵਿੱਚ ਪਖਦੇ ਮੈਦਾਨ ਵਿੱਚ ਉੱਚੀ ਆਵਾਜ਼ ਵਿੱਚ ਸੈਦਖਾਂ ਬੋਲਿਆ ਕਹਿੰਦਾ ਜੇ ਤਰਕਨਾਂ ਫੌਜ ਪੂਰੇ ਤਰਕਨਾਂ ਫੌਜ ਹੋਏ ਤਰਕਨਾਂ ਫੌਜ ਮੈਦਾਨ ਛੱਡ ਕੇ ਭੱਜ ਜਾਓ ਜਦਕਿ ਕਹਿ ਦਿਓ ਰੰਗਦੇਵ ਨੂੰ ਸੈਦਖਾਂ ਨੂੰ ਗੁਰੂ ਗੋਬਿੰਦ ਸਿੰਘ ਨੇ ਗੁਲਾਮ ਬਣਾ ਲਿਆ ਸਾਸ ਸੰਗਤ ਸਾਰੀ ਉਮਰ ਸੈਦ ਖੰਕਲਗੀਆਂ ਵਾਲੇ ਦਾ ਬਗਲਾਉਂਦੇ ਦੇ ਕੰਨ ਸੁਣੋ ਅਰਦਾਸ ਦਿਓ ਕਿਸੇ ਨੂੰ ਗੁਰੂ ਨਾਲ ਜੁੜਨਾ ਆਵੇ ਉਸੇ ਵਕਤ ਸੁਣਦੇ ਨੇ ਸੇਵਕ ਕੋ ਨਿੱਕੀ ਹੋਏ ਦਿਖਾਵੇ ਜੈ ਜੈ ਕਾਜਕਿਰਤ ਸੇਵਕ ਕੀ ਤਹਾਂ ਤਹਾਂ ਉੱਠਤਾ ਵੇ ਜੋ ਜੋ ਕਹੈ ਠਾਕੁਰ ਪੈ ਸੇਵਕ ਤਤਕਾਲ ਹੋਇ ਆਵੇ ਜਿਹੜੀ ਅਰਦਾਸ ਭੈਣ ਨਸੀਰਾ ਨੇ ਸਡੋਰੇ ਵੇ ਕੇ ਕੀਤੀ ਕਲਗੀਆਂ ਵਾਲੇ ਨੇ ਉਸੇ ਵਕਤ ਸੁਣ ਲਈ ਭੈਣ ਦੀ ਅਰਦਾਸ ਨੇ ਭਰਾ ਨੂੰ ਜੀਵਨ ਮੁਕਤੀ ਦੇ ਦਿੱਤੀ